ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਆਪਣੇ ਘਰ ਦੇ ਵਿੱਚ ਇਹ ਛੋਟੇ-ਛੋਟੇ ਬਦਲਾਵ ਕਰਕੇ ਆਪਾਂ ਆਪਣੇ ਘਰ ਪਰਿਵਾਰ ਦੀਆਂ ਸਮੱਸਿਆਵਾਂ ਤੋਂ ਛੁਟਕਾਰਾ ਪਾ ਸਕਦੇ ਹਾਂ। ਇਹ ਛੋਟੇ-ਛੋਟੇ ਬਦਲਾਵ ਸਾਡੀ ਜ਼ਿੰਦਗੀ ਨੂੰ ਬਦਲ ਸਕਦੇ ਨੇ। ਜੋ ਵੀ ਘਰ ਪਰਿਵਾਰ ਦੀਆਂ ਸਾਡੀ ਜ਼ਿੰਦਗੀ ਦੀਆਂ ਸਮੱਸਿਆਵਾਂ ਨੇ, ਇਹ ਦੂਰ ਹੋ ਸਕਦੀਆਂ ਨੇ ਜੇਕਰ ਆਪਾਂ ਥੋੜ੍ਹਾ ਜਿਹਾ ਆਪਣੇ ਆਪ ਦੇ ਵਿੱਚ, ਆਪਣੇ ਘਰ ਦੇ ਵਿੱਚ ਬਦਲਾਵ ਕਰੀਏ। ਤਾਂ ਇਹ ਕੀ ਬਦਲਾਵ ਕਰਨੇ ਨੇ, ਇਹਦੇ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਸੁਣਿਓ ਜੀ। ਵੀਡੀਓ ਦੇ ਵਿੱਚ ਜੋ ਵੀ ਗੱਲਬਾਤ ਆਪਾਂ ਕਰਨ ਜਾ ਰਹੇ ਹਾਂ, ਇਹ ਕਿਸੇ ਪ੍ਰਕਾਰ ਦਾ ਕੋਈ ਵਹਿਮ ਭਰਮ ਨਹੀਂ ਆ। ਇਹ ਬਦਲਾਵ ਆਪਾਂ ਕਿਸੇ ਵੀ ਦਿਨ ਤੋਂ ਕਰ ਸਕਦੇ ਹਾਂ। ਜ਼ਰੂਰੀ ਨਹੀਂ ਵੀ ਆਪਾਂ ਕਿਸੇ ਖਾਸ ਦਿਨ ਮਹੀਨੇ ਦੀ ਉਡੀਕ ਕਰਨੀ ਆ। ਜਿਸ ਦਿਨ ਵੀ ਇਹ ਵੀਡੀਓ ਤੁਹਾਡੇ ਕੋਲ ਪਹੁੰਚੇ, ਤੁਸੀਂ ਉਸੇ ਦਿਨ ਤੋਂ, ਉਸ ਤੋਂ ਅਗਲੇ ਦਿਨ ਤੋਂ ਹੀ ਇਹ ਬਦਲਾਵ ਆਪਣੇ ਘਰ ਦੇ ਵਿੱਚ ਕਰ ਲੈਣੇ ਆ। ਯਕੀਨ ਕਰਕੇ ਜਾਣਿਓ ਜੇ ਇੱਕ ਮਹੀਨੇ ਦੇ ਵਿੱਚ ਤੁਹਾਨੂੰ ਆਪਣੇ ਆਪ ਵਿੱਚ, ਆਪਣੇ ਘਰ ਪਰਿਵਾਰ ਦੇ ਵਿੱਚ ਚੰਗੇ ਬਦਲਾਵ ਨਜ਼ਰ ਆਉਣੇ ਸ਼ੁਰੂ ਹੋ ਜਾਣਗੇ। ਤਾਂ ਇਹ ਕਿਹੜੇ ਬਦਲਾਵ ਕਰਨੇ ਆ, ਇਹਨਾਂ ਬਾਰੇ ਆਪਾਂ ਗੱਲ ਕਰਦੇ ਆ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠਣ ਦੀ ਆਦਤ ਪਾਓ। ਜੇਕਰ ਤੁਸੀਂ ਅੰਮ੍ਰਿਤ ਵੇਲੇ ਉੱਠਦੇ ਹੋ ਤਾਂ ਵੱਡੇ ਭਾਗਾਂ ਵਾਲੇ ਹੋ। ਜੇਕਰ ਅੰਮ੍ਰਿਤ ਵੇਲੇ ਅਜੇ ਤੱਕ ਨਹੀਂ ਉੱਠਿਆ ਜਾਂਦਾ ਤਾਂ ਫਿਰ ਥੋੜ੍ਹਾ ਜਿਹਾ ਆਪਣੇ ਉੱਠਣ ਦੇ ਸਮੇਂ ਦੇ ਵਿੱਚ ਬਦਲਾਵ ਕਰੋ। ਭਾਵੇਂ 15-15 ਮਿੰਟ ਤੋਂ ਸ਼ੁਰੂਆਤ ਕਰ ਲਓ, 15 ਕੁ ਮਿੰਟ ਪਹਿਲਾਂ ਉੱਠ ਜਾਓ, ਫਿਰ ਉਸ ਤੋਂ ਬਾਅਦ ਅੱਧਾ ਘੰਟਾ, ਇਸ ਤਰ੍ਹਾਂ ਨਾ 3 ਤੋਂ 5 ਦੇ ਵਿਚਕਾਰ ਉੱਠ ਜਾਓ। ਜੇਕਰ ਤੁਹਾਡੇ ਕੋਲੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਤੁਸੀਂ ਲੇਟ ਉੱਠਦੇ ਹੋ, ਤਾਂ ਘੱਟੋ ਘੱਟ ਫਿਰ ਆਪਣੀ ਜ਼ਿੰਦਗੀ ਦਾ ਆਹ ਇੱਕ ਨਿਯਮ ਤਾਂ ਜ਼ਰੂਰ ਬਣਾਓ ਕਿ ਉੱਠਦਿਆਂ ਸਾਰ ਪਹਿਲਾਂ ਵਾਹਿਗੁਰੂ ਜੀ ਦਾ ਨਾਮ ਲੈਣਾ ਹੈ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਜਾਪ ਕਰੋ, ਵਾਹਿਗੁਰੂ ਜੀ ਦਾ ਸਿਮਰਨ ਕਰੋ, ਫਿਰ ਉਸ ਤੋਂ ਬਾਅਦ ਵਾਹਿਗੁਰੂ ਜੀ ਦਾ ਸ਼ੁਕਰਾਨਾ। ਇਹ ਸੋਹਣੇ ਸਰੀਰ ਦੇ ਲਈ, ਸੋਹਣੇ ਘਰ ਪਰਿਵਾਰ ਦੇ ਲਈ, ਕਾਰੋਬਾਰ ਦੇ ਲਈ, ਹਰ ਇੱਕ ਚੀਜ਼ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ। ਫਿਰ ਉਸ ਤੋਂ ਬਾਅਦ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ। ਅਤੇ ਜਦੋਂ ਗੁਰਬਾਣੀ ਦਾ ਪਾਠ ਕਰਦੇ ਆ ਨਾ, ਮਹਾਂਪੁਰਖ ਜੀ ਕਹਿੰਦੇ ਵੀ ਕੋਲ ਜਲ ਜ਼ਰੂਰ ਰੱਖਿਆ ਕਰੋ, ਪਾਣੀ ਰੱਖਿਆ ਕਰੋ ਕੋਲ। ਉਹ ਪਾਣੀ ਨੂੰ ਕੋਲ ਰੱਖ ਕੇ ਪਾਠ ਕਰੋ, ਫਿਰ ਦੇਖਣਾ ਉਹ ਜਿਹੜਾ ਸਧਾਰਨ ਪਾਣੀ ਆ ਨਾ, ਉਹ ਵੀ ਅੰਮ੍ਰਿਤ ਬਣ ਜਾਵੇਗਾ, ਕਿਉਂਕਿ ਪਾਣੀ ਹਰੇਕ ਚੀਜ਼ ਨੂੰ ਆਪਣੇ ਅੰਦਰ ਬਹੁਤ ਜਲਦੀ ਸੋਖਦਾ ਏ। ਤਾਂ ਜਦੋਂ ਆਪਾਂ ਆਪਣੇ ਕੋਲ ਪਾਣੀ ਰੱਖ ਕੇ ਉੱਚੀ ਬੋਲ ਕੇ ਪਾਠ ਕਰਾਂਗੇ ਤਾਂ ਉਹ ਗੁਰਬਾਣੀ ਦਾ ਗਿਆਨ, ਉਹ ਗੁਰਬਾਣੀ ਦਾ ਅਸਰ ਉਸ ਪਾਣੀ ਦੇ ਵਿੱਚ ਜਾਵੇਗਾ, ਉਹ ਸਧਾਰਨ ਪਾਣੀ ਵੀ ਅੰਮ੍ਰਿਤ ਬਣ ਜਾਵੇਗਾ। ਫਿਰ ਉਹ ਜਿਹੜਾ ਅੰਮ੍ਰਿਤ ਹੈ ਉਹ ਆਪ ਛਕੋ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਦੇ ਜੀਆਂ ਨੂੰ ਛਕਾਓ।
ਜੇਕਰ ਉਹ ਉੱਦਾਂ ਨਹੀਂ ਛਕਦੇ ਤਾਂ ਫਿਰ ਤੁਸੀਂ ਜਦੋਂ ਆਟਾ ਗੁੰਨਦੇ ਹੋ, ਆਟੇ ਦੇ ਵਿੱਚ ਪਾ ਲਿਆ ਕਰੋ। ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਅੰਮ੍ਰਿਤ ਆਪਣੇ ਘਰ ਦੇ ਜੀਆਂ ਨੂੰ ਜ਼ਰੂਰ ਛਕਾਓ, ਆਪ ਛਕੋ। ਇਹਦੇ ਨਾਲ ਸਾਡੇ ਤਨ ਅਤੇ ਮਨ ਦੋਵਾਂ ਦੇ ਉੱਤੇ ਬਹੁਤ ਚੰਗਾ ਪ੍ਰਭਾਵ ਪੈਂਦਾ ਹੈ। ਸੰਗਤ ਜੀ, ਹਰੇਕ ਗੁਰਸਿੱਖ ਦੇ ਲਈ ਅੰਮ੍ਰਿਤ ਵੇਲੇ ਉੱਠਣਾ ਅਤੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ, ਭਜਨ ਬੰਦਗੀ ਕਰਨੀ ਜ਼ਰੂਰੀ ਆ। ਪਹਿਲੀ ਕੋਸ਼ਿਸ਼ ਤਾਂ ਸਾਡੀ ਇਹ ਹੋਵੇ ਕਿ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਜਾਈਏ, ਪਰ ਜੇਕਰ ਨਹੀਂ ਉੱਠਿਆ ਜਾਂਦਾ ਤਾਂ ਫਿਰ ਇਹ ਨਹੀਂ ਆ ਵੀ ਇਹੋ ਬਹਾਨਾ ਬਣਾਈ ਜਾਣਾ ਵੀ ਸਾਡੇ ਤੋਂ ਉੱਠਿਆ ਨਹੀਂ ਜਾਂਦਾ, ਸਰੀਰ ਸਾਥ ਨਹੀਂ ਦਿੰਦਾ, ਆਲਸ ਪੈਂਦਾ ਏ। ਕੋਸ਼ਿਸ਼ ਕਰੋ ਜਦੋਂ ਵੀ ਉੱਠਦੇ ਹੋ ਨਾ, ਉਦੋਂ ਹੀ ਉੱਠ ਕੇ ਵਾਹਿਗੁਰੂ ਜੀ ਦਾ ਨਾਮ ਜਪੋ ਅਤੇ ਮਨ ਦੇ ਵਿੱਚ ਪਛਤਾਵਾ ਰੱਖੋ ਕਿ ਵਾਹਿਗੁਰੂ ਜੀ ਮੇਰੇ ਤੋਂ ਉੱਠਿਆ ਨਹੀਂ ਗਿਆ, ਮੈਨੂੰ ਮਾਫ ਕਰ ਦਿਓ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਰੋਜ਼ ਅਰਦਾਸਾਂ, ਬੇਨਤੀਆਂ, ਅਰਜ਼ੀਆਂ ਲਾਓ ਕਿ ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਕਿਰਪਾ ਕਰਕੇ ਮੈਨੂੰ ਅੰਮ੍ਰਿਤ ਵੇਲੇ ਦੇ ਵਿੱਚ ਉਠਾ ਲਿਆ ਕਰੋ, ਮੈਂ ਆਲਸੀ ਹਾਂ, ਮੈਨੂੰ ਉਦਮੀ ਬਣਾ ਦਿਓ, ਮੇਰੇ ਉੱਤੇ ਕਿਰਪਾ ਕਰ ਦਿਓ, ਮੈਨੂੰ ਅੰਮ੍ਰਿਤ ਵੇਲੇ ਦੀ ਦਾਤ ਦੇ ਦਿਓ। ਇਹ ਅਰਜ਼ੀਆਂ ਲਾਵਾਂਗੇ, ਅਰਦਾਸਾਂ ਬੇਨਤੀਆਂ ਕਰਾਂਗੇ ਤਾਂ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਤੇ ਤਰਸ ਕਰਨਗੇ ਨਾ। ਆਪਣੇ ਆਪ ਦੇ ਲਈ ਇੱਕ ਬੈਨ ਲਗਾ ਲਓ ਕਿ ਜੇਕਰ ਅੰਮ੍ਰਿਤ ਵੇਲੇ ਨਾ ਉੱਠਿਆ ਜਾਵੇ, ਕਿਸੇ ਦਿਨ ਵੀ ਅੰਮ੍ਰਿਤ ਵੇਲੇ ਦਾ ਨਾਗਾ ਪੈ ਜਾਵੇ, ਤਾਂ ਫਿਰ 5 ਪਾਠ ਜਪਜੀ ਸਾਹਿਬ ਜੀ ਦੇ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਮਾਫੀ ਮੰਗਣੀ ਆ ਅਤੇ ਅੰਮ੍ਰਿਤ ਵੇਲੇ ਦੀ ਅਰਦਾਸ ਬੇਨਤੀ ਕਰਨੀ ਆ ਕਿ ਪਾਤਸ਼ਾਹ ਕਿਰਪਾ ਕਰਕੇ ਅੰਮ੍ਰਿਤ ਵੇਲਾ ਬਖਸ਼ੋ। ਸੋ ਪਹਿਲਾ ਕੰਮ ਤਾਂ ਇਹ ਸੀ ਵੀ ਅੰਮ੍ਰਿਤ ਵੇਲੇ ਉੱਠਣਾ ਹੈ। ਜੇ ਅੰਮ੍ਰਿਤ ਵੇਲੇ ਉੱਠਦੇ ਹੋ ਤਾਂ ਬੜੇ ਵੱਡੇ ਭਾਗਾਂ ਵਾਲੇ ਹੋ। ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਜੀ ਦਾ ਨਾਮ ਜਪੋ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰੋ। ਜੇਕਰ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਫਿਰ ਜਦੋਂ ਵੀ ਉੱਠਦੇ ਹੋ ਉਦੋਂ ਹੀ ਉੱਠ ਕੇ ਵਾਹਿਗੁਰੂ ਜੀ ਦਾ ਨਾਮ ਜਪੋ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ, ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰੋ ਅਤੇ ਵਾਹਿਗੁਰੂ ਜੀ ਤੋਂ ਮਾਫੀ ਮੰਗੋ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਕੋਲੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਮੈਂ ਆਲਸੀ ਹਾਂ, ਮੈਨੂੰ ਉਦਮੀ ਬਣਾ ਦਿਓ, ਮੇਰੇ ਉੱਤੇ ਕਿਰਪਾ ਕਰੋ। ਇੰਜ ਅਰਜ਼ੀਆਂ ਲਾਓ। ਅਤੇ ਜੋ ਭੈਣ ਭਰਾ ਕਹਿੰਦੇ ਆ ਵੀ ਅਸੀਂ ਘੱਟ ਪੜ੍ਹੇ ਲਿਖੇ ਹਾਂ, ਘੱਟ ਪੜ੍ਹੇ ਲਿਖੇ ਹੋਣ ਕਰਕੇ ਸਾਡੇ ਤੋਂ ਬਾਣੀ ਦਾ ਸ਼ੁੱਧ ਉਚਾਰਨ ਨਹੀਂ ਹੁੰਦਾ, ਜਾਂ ਫਿਰ ਕੁਝ ਪੜ੍ਹੇ ਲਿਖੇ ਵੀ ਕਹਿ ਦਿੰਦੇ ਨੇ ਕਿ ਸਾਡੇ ਤੋਂ ਗੁਰਬਾਣੀ ਦਾ ਪਾਠ ਸ਼ੁੱਧ ਉਚਾਰਨ ਨਹੀਂ ਹੁੰਦਾ, ਅਸੀਂ ਇਸ ਕਰਕੇ ਗੁਰਬਾਣੀ ਦਾ ਪਾਠ ਨਹੀਂ ਕਰਦੇ। ਪਹਿਲੀ ਗੱਲ ਤਾਂ ਉਹਨਾਂ ਨੂੰ ਗੁਰਬਾਣੀ ਦਾ ਪਾਠ ਕਰਨਾ ਸਿੱਖਣਾ ਚਾਹੀਦਾ ਹੈ, ਕਿਉਂਕਿ ਹੁਣ ਤਾਂ ਆਪਾਂ ਘਰ ਬੈਠੇ ਹੀ ਸਭ ਕੁਝ ਸਿੱਖ ਸਕਦੇ ਹਾਂ। ਜੇਕਰ ਤੁਸੀਂ ਅਜੇ ਤੱਕ ਗੁਰਬਾਣੀ ਦਾ ਪਾਠ ਨਹੀਂ ਕਰਦੇ, ਭਾਵੇਂ ਕਿਸੇ ਵੀ ਕਾਰਨ ਕਰਕੇ ਨਹੀਂ ਕਰਦੇ, ਉਨੀ ਦੇਰ ਤੱਕ ਤੁਸੀਂ ਰੋਜ਼ਾਨਾ ਗੁਰਮੰਤਰ ਅਤੇ ਮੂਲ ਮੰਤਰ ਜੀ ਦਾ ਜਾਪ ਤਾਂ ਕਰ ਸਕਦੇ ਹੋ ਨਾ। ਇਹ ਤਾਂ ਵੈਸੇ ਵੀ ਆਪਾਂ ਕਰਨਾ ਹੀ ਕਰਨਾ ਹੈ, ਭਾਵੇਂ ਆਪਾਂ ਗੁਰਬਾਣੀ ਦਾ ਪਾਠ ਕਰਦੇ ਤਾਂ ਵੀ ਗੁਰਮੰਤਰ ਅਤੇ ਮੂਲ ਮੰਤਰ ਸਾਡੇ ਲਈ ਜ਼ਰੂਰੀ ਆ। ਪਰ ਜੇਕਰ ਕੋਈ ਮਨੁੱਖ ਗੁਰਬਾਣੀ ਦਾ ਪਾਠ ਨਹੀਂ ਕਰਦਾ, ਉਹ ਸਿਰਫ ਸਵੇਰੇ ਸ਼ਾਮ ਗੁਰਮੰਤਰ ਅਤੇ ਮੂਲ ਮੰਤਰ ਦਾ ਜਾਪ ਕਰੇ, ਭਾਵ ਵਾਹਿਗੁਰੂ ਜੀ ਦਾ ਜਾਪ ਕਰੇ, ਮੂਲ ਮੰਤਰ ਜੀ ਦਾ ਜਾਪ ਕਰੇ, ਤਾਂ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਹੈ। ਉਸ ਤੋਂ ਬਾਅਦ ਆ ਦੂਸਰਾ ਕੰਮ ਕਿ ਆਪਾਂ ਅੰਮ੍ਰਿਤ ਵੇਲੇ ਦੇ ਨਿਤਨੇਮ ਤੋਂ ਇਲਾਵਾ, ਆਪਣੇ ਸ਼ਾਮ ਦੇ ਨਿਤਨੇਮ ਤੋਂ ਇਲਾਵਾ ਜਦੋਂ ਕੰਮ ਧੰਦੇ ਕਰਦੇ ਆ ਨਾ, ਉਦੋਂ ਵੀ ਆਪਣਾ ਮਨ ਗੁਰੂ ਚਰਨਾਂ ਦੇ ਨਾਲ ਜੋੜ ਕੇ ਹੀ ਰੱਖਣਾ ਹੈ। ਘਰ ਦੇ ਵਿੱਚ ਗੁਰਬਾਣੀ ਦਾ ਪਾਠ ਲਗਾ ਲਓ ਜਾਂ ਫਿਰ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਕਰਦੇ ਕੰਮ ਧੰਦੇ ਕਰੋ। ਸੰਗਤ ਜੀ, ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਉਹਨਾਂ ਨੇ ਸਿੱਖਾਂ ਨੂੰ ਹੁਕਮ ਕੀਤਾ ਹੈ ਕਿ ਸਵਾਸ ਸਵਾਸ ਸਿਮਰਨ ਕਰਨਾ, ਤਾਂ ਹੀ ਇਹ ਸਵਾਸ ਸਫਲ ਹੋਣਗੇ, ਇਹ ਜੀਵਨ ਸਫਲ ਹੋਵੇਗਾ। ਪਰ ਕਹਿੰਦੇ ਇੱਕ ਵਾਰ ਕੁਝ ਸਿੱਖਾਂ ਨੇ ਆ ਕੇ ਮੇਰੇ ਪੰਜਵੇਂ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਸੱਚੇ ਪਾਤਸ਼ਾਹ, ਗੁਰੂ ਪਿਤਾ ਦਾ ਹੁਕਮ ਆ, ਭਾਵ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਹੁਕਮ ਆ ਕਿ ਸਵਾਸ ਸਵਾਸ ਸਿਮਰਨ ਕਰੋ ਤਾਂ ਤੁਹਾਡਾ ਭਲਾ ਹੈ, ਤਾਂ ਤੁਹਾਡਾ ਜੀਵਨ ਸਫਲਾ ਹੈ। ਪਰ ਸਤਿਗੁਰੂ ਸੱਚੇ ਪਾਤਸ਼ਾਹ, ਅਸੀਂ ਤਾਂ ਗ੍ਰਸਤੀ ਆ, ਸਾਡੇ ਤੋਂ ਸਵਾਸ ਸਵਾਸ ਸਿਮਰਨ ਨਹੀਂ ਕੀਤਾ ਜਾਂਦਾ। ਅਸੀਂ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਦੇ ਲਈ ਸਾਰਾ ਸਾਰਾ ਦਿਨ ਕੰਮ ਧੰਦੇ ਕਰਦੇ ਰਹਿੰਦੇ ਹਾਂ। ਕੰਮ ਧੰਦੇ ਕਰਦਿਆਂ ਸਾਡੀ ਅਜੇ ਤੱਕ ਇਹ ਅਵਸਥਾ ਹੀ ਨਹੀਂ ਬਣੀ, ਸਾਡਾ ਇਹ ਅਭਿਆਸ ਨਹੀਂ ਬਣਿਆ ਕਿ ਅਸੀਂ ਸਵਾਸ ਸਵਾਸ ਸਿਮਰਨ ਕਰ ਸਕੀਏ। ਕੰਮ ਧੰਦੇ ਕਰਦਿਆਂ ਸਾਡਾ ਮਨ ਕਈ ਪ੍ਰਕਾਰ ਦੀਆਂ ਚਿੰਤਾਵਾਂ, ਪਰੇਸ਼ਾਨੀਆਂ ਜਾਂ ਇੱਧਰ ਉੱਧਰ ਦੀਆਂ ਗੱਲਾਂ ਦੇ ਵਿੱਚ ਘਿਰਿਆ ਰਹਿੰਦਾ ਹੈ। ਫਿਰ ਸਤਿਗੁਰ ਸੱਚੇ ਪਾਤਸ਼ਾਹ ਸਾਡਾ ਭਲਾ ਕਿੰਜ ਹੋਵੇਗਾ, ਫਿਰ ਸਾਡੇ ਸਵਾਸ ਕਿੰਜ ਸਫਲ ਹੋਣਗੇ? ਤੇ ਕਹਿੰਦੇ ਉਸ ਵਕਤ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦਾ 10 ਤਰੀਕ ਨੂੰ ਸ਼ਹੀਦੀ ਦਿਹਾੜਾ ਆ ਰਿਹਾ ਏ, ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ, ਪੰਜਵੇਂ ਪਾਤਸ਼ਾਹ ਜੀ ਨੇ ਉਸ ਵਕਤ ਆਪਣੀ ਝੋਲੀ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਪਾਈ। ਉਸ ਵਕਤ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਰਚਨਾ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕੀਤੀ ਸੀ ਅਤੇ ਨਾਲ ਹੀ ਬਚਨ ਕੀਤੇ, ਸਿੱਖਾਂ ਨੂੰ ਸਮਝਾਇਆ ਕਿ ਭਾਈ ਜੋ ਸਵਾਸ ਸਵਾਸ ਸਿਮਰਨ ਨਹੀਂ ਕਰਦੇ, ਜੇਕਰ ਉਹ ਅੰਮ੍ਰਿਤ ਵੇਲੇ ਦੇ ਸ਼ਾਮ ਦੇ ਨਿਤਨੇਮ ਤੋਂ ਇਲਾਵਾ ਰੋਜ਼ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਲੈਣ, ਭਾਵ ਕਿ ਕੋਈ ਵੀ ਮਨੁੱਖ ਰੋਜ਼ਾਨਾ ਆਪਣੇ ਨਿਤਨੇਮ ਤੋਂ ਇਲਾਵਾ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਲਵੇ ਤਾਂ ਉਹਦੇ 24 ਘੰਟਿਆਂ ਦੇ ਸਵਾਸ ਲੇਖੇ ਲੱਗ ਜਾਂਦੇ ਨੇ। ਤਾਂ ਫਿਰ ਜਾਂ ਤਾਂ ਸਵਾਸ ਸਵਾਸ ਸਿਮਰਨ ਕਰੀਏ ਜਾਂ ਫਿਰ ਰੋਜ਼ਾਨਾ ਦਾ ਇੱਕ ਪਾਠ ਸੁਖਮਨੀ ਸਾਹਿਬ ਜੀ ਦਾ ਕਰ ਲਈਏ ਜਾਂ ਫਿਰ ਸੁਣ ਲਈਏ। ਆਪਣੇ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਲਗਾ ਕੇ ਰੱਖਣਾ ਚਾਹੀਦਾ, ਕਿਉਂਕਿ ਸੁਣਨਾ ਵੀ ਬਹੁਤ ਜ਼ਰੂਰੀ ਆ। ਜਦੋਂ ਆਪਾਂ ਕਿਸੇ ਚੀਜ਼ ਨੂੰ ਧਿਆਨ ਦੇ ਨਾਲ ਸੁਣਦੇ ਹਾਂ, ਅਤੇ ਖਾਸ ਕਰਕੇ ਜੋ ਭੈਣ ਭਰਾ ਕਹਿ ਦਿੰਦੇ ਸਾਡੇ ਤੋਂ ਬਾਣੀ ਦਾ ਸ਼ੁੱਧ ਉਚਾਰਨ ਨਹੀਂ ਹੁੰਦਾ, ਉਹ ਬੈਠ ਕੇ ਸੁਣਨ, ਤਾਂ ਜਦੋਂ ਆਪਾਂ ਸੁਣਦੇ ਹਾਂ ਤਾਂ ਇਕੱਲੇ ਇਕੱਲੇ ਸ਼ਬਦ ਦੀ ਸਮਝ ਆਉਂਦੀ ਹੈ ਕਿ ਗੁਰੂ ਸਾਹਿਬ ਜੀ ਕੀ ਸਮਝਾ ਰਹੇ ਨੇ। ਸੋ ਆਪਣੇ ਘਰ ਦੇ ਵਿੱਚ ਕੋਸ਼ਿਸ਼ ਕਰਨੀ ਹੈ ਕਿ ਜਾਂ ਤਾਂ ਆਪਾਂ ਨਾਮ ਜਪਦੇ ਜਪਦੇ ਕੰਮ ਧੰਦੇ ਕਰੀਏ ਜਾਂ ਫਿਰ ਗੁਰਬਾਣੀ ਦਾ ਪਾਠ ਲਗਾ ਲਈਏ। ਇਸ ਤਰ੍ਹਾਂ ਸਾਡੇ ਘਰ ਪਰਿਵਾਰ ਦਾ ਸਾਰਾ ਮਾਹੌਲ ਬੜਾ ਹੀ ਪੋਜ਼ੀਟਿਵ ਹੋ ਜਾਵੇਗਾ, ਸਾਰੇ ਘਰ ਦੀ ਨੈਗੇਟਿਵਿਟੀ ਦੂਰ ਹੋਵੇਗੀ। ਤਾਂ ਜਾਂ ਤਾਂ ਵਾਹਿਗੁਰੂ ਵਾਹਿਗੁਰੂ ਜਪਦੇ ਜਪਦਿਆਂ ਕੰਮ ਧੰਦੇ ਕਰੀਏ ਜਾਂ ਫਿਰ ਮੂਲ ਮੰਤਰ ਜੀ ਦਾ ਜਾਪ ਜਾਂ ਦਸਾਂ ਹੀ ਪਾਤਸ਼ਾਹੀਆਂ ਦੇ ਵਿੱਚੋਂ ਕਿਸੇ ਵੀ ਗੁਰੂ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰ ਲਓ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰ ਲਓ। ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਜੋ ਮਨੁੱਖ ਆਪਣੀ ਕਿਰਤ ਦੇ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਨਾਮ ਦਾ ਸਿਮਰਨ ਕਰਦੇ ਨੇ, ਭਾਵ ਕਿਰਤ ਕਰਦਿਆਂ ਕਰਦਿਆਂ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ ਦੇ ਨਾਮ ਦਾ ਸਿਮਰਨ ਕਰਦੇ ਨੇ, ਉਹਨਾਂ ਦੀ ਕਿਰਤ ਦੇ ਵਿੱਚ, ਉਹਨਾਂ ਦੀ ਕਮਾਈ ਦੇ ਵਿੱਚ ਬਹੁਤ ਬਰਕਤਾਂ ਪੈਂਦੀਆਂ ਨੇ। ਇਹ ਰਿੱਧੀਆਂ ਸਿੱਧੀਆਂ ਉਹਨਾਂ ਦੇ ਮਗਰ ਮਗਰ ਫਿਰਦੀਆਂ ਨੇ। ਤਾਂ ਫਿਰ ਗੁਰੂ ਸਾਹਿਬ ਜੀ ਨੇ ਤਾਂ ਸਾਨੂੰ ਸਾਰੇ ਹੀ ਤਰੀਕੇ ਦੱਸੇ ਆ, ਸਾਨੂੰ ਸੌਖੀਆਂ ਤੋਂ ਸੌਖੀਆਂ ਜੁਗਤੀਆਂ ਦੱਸੀਆਂ ਨੇ। ਇਹ ਕਮੀ ਆਪਣੇ ਵਿੱਚ ਆ, ਆਪਾਂ ਹੀ ਇਹਨਾਂ ਗੱਲਾਂ ਵੱਲ ਗੌਰ ਨਹੀਂ ਕਰਦੇ। ਸਾਡੇ ਘਰ ਦੇ ਵਿੱਚ ਜਰਾ ਜਿੰਨੀ ਕੋਈ ਦੁੱਖ ਤਕਲੀਫ ਆਉਂਦੀ ਆ, ਕੋਈ ਸਮੱਸਿਆ ਆਉਂਦੀ, ਤਾਂ ਅਸੀਂ ਹੋਰਾਂ ਪਾਸੇ ਨੂੰ ਭੱਜ ਪੈਂਦੇ ਆ। ਉਪਾਅ, ਧਾਗੇ ਤਵੀਤ, ਟੂਣੇ ਟੋਟਕੇ, ਜਿੱਦਾਂ ਹੀ ਕਿਸੇ ਨੇ ਸਲਾਹ ਦੇ ਦਿੱਤੀ। ਪਰ ਨਹੀਂ, ਜੇਕਰ ਗੁਰੂ ਘਰ ਜਾਂਦੇ ਹੋ, ਆਪਣੇ ਆਪ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿੱਖ ਮੰਨਦੇ ਹੋ, ਤਾਂ ਫਿਰ ਗੁਰੂ ਦੀ ਬਾਣੀ ਦੇ ਉੱਤੇ ਭਰੋਸਾ ਰੱਖਣਾ ਹੈ, ਆਪਣੇ ਗੁਰੂ ਦੇ ਦਰ ਦੇ ਉੱਤੇ ਜਾ ਕੇ ਮੱਥਾ ਟੇਕਣਾ ਹੈ, ਆਪਣੇ ਗੁਰੂ ਅੱਗੇ ਹੀ ਅਰਦਾਸ ਬੇਨਤੀ ਕਰਨੀ ਹੈ, ਕਿਉਂਕਿ ਸਿੱਖ ਨੂੰ ਜੋ ਮਿਲਣਾ ਹੈ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਮਿਲਣਾ ਹੈ। ਜੇਕਰ ਕੋਈ ਗੁਰਸਿੱਖ ਆਪਣੇ ਗੁਰੂ ਦਾ ਦਰ ਛੱਡ ਕੇ ਇੱਧਰ ਉੱਧਰ ਦੀ ਝਾਕ ਰੱਖੇਗਾ, ਇੱਧਰ ਉੱਧਰ ਜਾਵੇਗਾ, ਤਾਂ ਮਹਾਂਪੁਰਖ ਜੀ ਕਹਿੰਦੇ ਫਿਰ ਉਹ ਸਿਰਫ ਧੱਕਿਆਂ ਜੋਗਾ ਰਹਿ ਜਾਂਦਾ ਹੈ, ਉਹਨੂੰ ਕਿਤੇ ਢੋਈ ਨਹੀਂ ਮਿਲਦੀ। ਤਾਂ ਆਪਣੇ ਗੁਰੂ ਦੇ ਉੱਤੇ ਪੂਰਾ ਭਰੋਸਾ ਰੱਖਣਾ ਹੈ, ਗੁਰੂ ਦੀ ਗੁਰਬਾਣੀ ਨੂੰ ਧਿਆਨ ਦੇ ਨਾਲ ਪੜ੍ਹਨਾ, ਸੁਣਨਾ, ਵਿਚਾਰਨਾ ਹੈ। ਉਸ ਤੋਂ ਬਾਅਦ ਆ ਤੀਸਰਾ ਕੰਮ, ਉਹ ਹੈ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ। ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਤੋਂ ਲੈ ਕੇ ਮੇਰੇ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਸਭ ਗੁਰੂਆਂ ਨੇ ਸਾਨੂੰ ਇਹੀ ਸਿੱਖਿਆ ਦਿੱਤੀ ਆ, ਇਹੀ ਸਮਝਾਇਆ ਹੈ ਕਿ ਆਪਣੀ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢਣਾ ਹੈ ਅਤੇ ਕੱਢੇ ਹੋਏ ਦਸਵੰਧ ਦੇ ਨਾਲ ਕਿਸੇ ਲੋੜਵੰਦ, ਕਿਸੇ ਗਰੀਬ ਦੀ ਮਦਦ ਕਰੋ। ਸਭ ਤੋਂ ਪਹਿਲਾਂ ਲੋੜਵੰਦ ਗਰੀਬ ਦੀ ਮਦਦ ਕਰੋ। ਜੇ ਫਿਰ ਕੁਝ ਹਿੱਸਾ ਬਚ ਗਿਆ ਤਾਂ ਉਹ ਗੁਰੂ ਘਰ ਦੇ ਵਿੱਚ ਭੇਟ ਕਰੋ, ਗੁਰੂ ਘਰ ਦੀਆਂ ਚੱਲ ਰਹੀਆਂ ਸੇਵਾਵਾਂ ਦੇ ਵਿੱਚ ਸੇਵਾ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਦਸਵੰਧ ਦੀ ਪ੍ਰਥਾ ਇਸੇ ਕਰਕੇ ਸ਼ੁਰੂ ਕੀਤੀ ਸੀ ਤਾਂ ਜੋ ਕੋਈ ਵੀ ਭੁੱਖਾ ਨਾ ਸੋਵੇ। ਅਸੀਂ ਆਪਣੀ ਹੱਕ ਸੱਚ ਦੀ ਕਿਰਤ ਕਮਾਈ ਦਾ ਕੁਝ ਹਿੱਸਾ ਚੰਗੇ ਪਾਸੇ ਲਾ ਸਕੀਏ। ਇਸ ਕਰਕੇ ਆਪਣੇ ਆਸ-ਪਾਸ ਜ਼ਰੂਰ ਦੇਖਿਆ ਕਰੋ ਕਿ ਕੋਈ ਲੋੜਵੰਦ, ਕੋਈ ਗਰੀਬ ਐਸਾ ਤਾਂ ਨਹੀਂ ਜਿਹਨੂੰ ਸਾਡੀ ਮਦਦ ਦੀ ਲੋੜ ਆ। ਜੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕਿਸੇ ਦੀ ਮਦਦ ਕਰਨ ਦੇ ਯੋਗ ਬਣਾਇਆ ਹੈ ਤਾਂ ਤੁਸੀਂ ਉਸ ਇਨਸਾਨ ਦੇ ਮਦਦਗਾਰ ਜ਼ਰੂਰ ਬਣੋ। ਦੇਖੋ ਕੀ ਮੁਸੀਬਤ ਆ, ਕੀ ਪਰੇਸ਼ਾਨੀ ਆ, ਉਹ ਮੁਸੀਬਤ, ਉਹ ਪਰੇਸ਼ਾਨੀ, ਉਹ ਚਿੰਤਾ ਦੂਰ ਕਰਨ ਦੀ ਕੋਸ਼ਿਸ਼ ਕਰੋ। ਜੇ ਕਿਸੇ ਨੂੰ ਭੋਜਨ ਪ੍ਰਸ਼ਾਦਾ ਛਕਾ ਸਕਦੇ ਹੋ, ਭੋਜਨ ਪ੍ਰਸ਼ਾਦਾ ਛਕਾ ਦਿਓ। ਜੇ ਕਿਸੇ ਨੂੰ ਪੈਸੇ ਦੇ ਨਾਲ ਉਹਦੀ ਮਦਦ ਕਰ ਸਕਦੇ ਆ ਤਾਂ ਪੈਸੇ ਦੇ ਨਾਲ। ਆਪਾਂ ਇਹ ਨਹੀਂ ਕਹਿੰਦੇ ਵੀ ਬਹੁਤ ਜ਼ਿਆਦਾ ਪੈਸੇ ਦੇ ਨਾਲ, ਨਹੀਂ, ਜਿੰਨਾ ਕੁ ਕਰ ਸਕਦੇ ਹਾਂ। ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਨੇ ਕਿ ਓਨਾ ਹੀ ਦਾਨ ਪੁੰਨ ਕਰੋ, ਓਨੀ ਹੀ ਸੇਵਾ ਕਰੋ ਜਿਹੜੀ ਕਰਕੇ ਬਾਅਦ ਵਿੱਚ ਪਛਤਾਵਾ ਨਾ ਹੋਵੇ। ਇਹ ਨਹੀਂ ਆ ਵੀ ਪਹਿਲਾਂ ਤਾਂ ਆਪਾਂ ਬੜੇ ਦਿਲ ਖੁੱਲ੍ਹ ਕੇ ਖਰਚਾ ਕਰ ਲਿਆ, ਫਿਰ ਬਾਅਦ ਵਿੱਚ ਪਛਤਾਉਂਦੇ ਹੀ ਰਹੇ ਕਿ ਮੈਂ ਇਹ ਖਰਚਾ ਕਿਉਂ ਕਰ ਬੈਠਾ। ਜਿੰਨਾ ਕੁ ਕਰ ਸਕਦੇ ਆ ਓਨਾ ਕਰੋ, ਥੋੜ੍ਹੇ ਦੇ ਵਿੱਚੋਂ ਥੋੜ੍ਹੇ ਦੇ ਨਾਲ ਮਦਦ ਕਰੋ। ਜਿਵੇਂ ਆਪਾਂ ਰੋਜ਼ ਹੀ ਆਪਣੇ ਘਰ ਵਿੱਚ ਭੋਜਨ ਪ੍ਰਸ਼ਾਦਾ ਬਣਾਉਂਦੇ ਆ, ਦੋ ਵਕਤ ਦੀ ਰੋਟੀ ਤਾਂ ਖਾ ਕੇ ਸੌਂਦੇ ਆ ਨਾ। ਜੇ ਸਾਡੀ ਮਦਦ ਕਰਨ ਦੀ ਨੀਅਤ ਹੋਵੇ ਤਾਂ ਆਪਾਂ ਰੋਜ਼ ਦੀ ਰੋਜ਼ ਇੱਕ ਮੁੱਠ ਆਟੇ ਦੀ ਕੱਢ ਸਕਦੇ ਹਾਂ। ਉਹ ਇੱਕ ਮੁੱਠ ਆਟੇ ਦੀ ਇੱਕ ਬਰਤਨ ਦੇ ਵਿੱਚ ਪਾ ਦਿਓ। ਜਦੋਂ ਹੀ ਕੋਈ ਸੇਰ ਦੋ ਸੇਰ ਆਟਾ ਹੁੰਦਾ ਹੈ ਤਾਂ ਆਪਣੇ ਆਸ-ਪਾਸ ਕਿਸੇ ਲੋੜਵੰਦ ਨੂੰ ਦੇ ਦਈਏ, ਕਿਉਂਕਿ ਕਿਸੇ ਭੁੱਖੇ ਢਿੱਡ ਨੂੰ ਭੋਜਨ ਪ੍ਰਸ਼ਾਦਾ ਛਕਾਉਣਾ, ਕਿਸੇ ਪਿਆਸੇ ਨੂੰ ਪਾਣੀ ਪਿਲਾਉਣਾ ਬੜੇ ਪੁੰਨ ਦਾ ਕੰਮ ਆ। ਗੁਰੂ ਘਰ ਦੇ ਲੰਗਰਾਂ ਦੇ ਵਿੱਚ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਗੁਰੂ ਘਰ ਦੇ ਲੰਗਰਾਂ ਵਿੱਚ ਜਦੋਂ ਆਪਾਂ ਸੇਵਾ ਕਰਕੇ ਆਉਂਦੇ ਹਾਂ, ਭਾਵੇਂ ਆਪਾਂ ਇੱਕ ਮੁੱਠ ਆਟੇ ਦੀ ਵੀ ਉੱਥੇ ਪਾ ਆਂਦੀ ਨਾ, ਤਾਂ ਉਹ ਇੱਕ ਮੁੱਠ ਆਟੇ ਦੀ ਵੀ ਪਤਾ ਨਹੀਂ ਕਿੰਨੇ ਜੀਆਂ ਦੇ ਢਿੱਡ ਦੇ ਵਿੱਚ ਜਾਣੀ ਆ ਅਤੇ ਪਤਾ ਨਹੀਂ ਕਿਹੜੇ ਜੀਅ ਕਰਕੇ ਸਾਡਾ ਭਲਾ ਹੋ ਜਾਵੇ। ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਹੱਥ ਵਿੱਚ ਫੜੀਆਂ ਭੇਟਾਵਾਂ ਨਹੀਂ ਦੇਖਦੇ ਵੀ ਇਹ ਮਹਿੰਗੀ ਆ ਕਿ ਸਸਤੀ ਆ, ਥੋੜ੍ਹੀ ਆ ਕਿ ਜ਼ਿਆਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਮਨ ਦੀ ਭਾਵਨਾ ਨੂੰ ਦੇਖਦੇ ਆ। ਸੱਚੇ ਸੁੱਚੇ ਮਨ ਦੇ ਨਾਲ ਸੇਵਾ ਕਰਨੀ ਆ, ਜੋ ਸੇਵਾ ਵੀ ਕਰਨੀ ਆ। ਅਤੇ ਸੱਚ ਕਰਕੇ ਜਾਣਿਓ, ਸਾਡੇ ਇਹਨਾਂ ਹੱਥਾਂ ਵੱਲੋਂ ਕੀਤੀ ਹੋਈ ਸੇਵਾ ਕਈ ਹੱਥਾਂ ਰਾਹੀਂ ਵਾਪਸ ਆਉਂਦੀ ਆ। ਜੋ ਵੀ ਅਸੀਂ ਚੰਗੇ ਕੰਮ ਕਰਕੇ ਦੁਆਵਾਂ ਅਸੀਸਾਂ ਖੱਟਦੇ ਆ ਨਾ, ਇਹ ਚੰਗੇ ਕੰਮਾਂ ਦਾ ਪਤਾ ਉਦੋਂ ਲੱਗਦਾ ਜਦੋਂ ਆਪਣੇ ਆਪ ਦੇ ਉੱਤੇ ਕੋਈ ਦੁੱਖ, ਰੋਗ, ਮੁਸੀਬਤ ਪੈਂਦੀ ਆ। ਫਿਰ ਪਤਾ ਲੱਗਦਾ ਵੀ ਇਹ ਦੁਆਵਾਂ ਅਸੀਸਾਂ ਦਾ ਕਿੰਨਾ ਅਸਰ ਹੁੰਦਾ ਏ। ਕਿ ਜਿਹੜਾ ਕੰਮ ਬਿਲਕੁਲ ਅਸੰਭਵ ਹੋਵੇ, ਸਭ ਪਾਸਿਓਂ ਨਾ ਹੋ ਗਈ ਹੋਵੇ, ਉੱਥੇ ਵੀ ਕਿਸੇ ਦੇ ਸੱਚੇ ਮਨੋਂ ਨਿਕਲੀਆਂ ਹੋਈਆਂ ਦੁਆਵਾਂ ਅਸੀਸਾਂ ਸਾਡੇ ਲਈ ਕੰਮ ਕਰ ਜਾਂਦੀਆਂ ਨੇ। ਤਾਂ ਇਹ ਦੁਆਵਾਂ ਅਸੀਸਾਂ ਕਮਾਉਣ ਦਾ ਮੌਕਾ ਜਿੱਥੇ ਵੀ ਮਿਲੇ ਕਮਾਉਣੀਆਂ ਚਾਹੀਦੀਆਂ ਨੇ। ਜੇ ਕਿਸੇ ਦਾ ਚੰਗਾ ਨਹੀਂ ਕਰ ਸਕਦੇ, ਘੱਟੋ ਘੱਟ ਫਿਰ ਮਾੜਾ ਵੀ ਨਾ ਕਰੋ। ਸਾਡੇ ਵੱਲੋਂ ਕੋਸ਼ਿਸ਼ ਇਹ ਹੋਵੇ ਕਿ ਸਾਡੇ ਕਰਕੇ ਕਿਸੇ ਦਾ ਮਨ ਕਦੇ ਦੁਖੀ ਨਾ ਹੋਵੇ।